ਗਰੀਬ ਪਰਿਵਾਰ ਦਾ ਇੱਕੋ ਇੱਕ ਬੱਚਾ ਸੀ ਇਹਨਾਂ ਦੀ ਮਦਦ ਕੀਤੀ ਜਾਵੇ ਇਹਨਾਂ ਨੂੰ ਵਿਚਰਿਆ ਨੂੰ ਸਰ ਕੋਈ ਨਾ ਕੋ ਸਰਕਾਰ ਵੱਲੋਂ ਹੌਸਲਾ ਪੜਾਈ ਕੀਤੀ ਜਾਵੇ ਸਾਡੀ ਤਾਂ ਇਹੀ ਬੇਨਤੀ ਹੈ ਵੀ ਉਹਦੀ ਲਾਸ਼ ਇੱਥੇ ਪਹੁੰਚਦੀ ਕੀਤੀ ਜਾਵੇ ਤੇ ਅਸੀਂ ਉਹਦੀ ਕਿਰਾ ਕਰਮ ਕਰ ਸਕੀਏ ਸਾਡੀ ਤਾਂ ਇਹੀ ਬੇਨਤੀ ਹੈ ਜੀ ਓਜੀ ਮੇਰਾ ਨਾਮ ਸੁਖਦੇਵ ਸਿੰਘ ਤੇ ਮੁੰਡਾ ਜੀ ਪੌਣਕ 4 ਸਾਲ ਤੋਂ ਕੈਨੇਡਾ ਦੇ ਵਿੱਚ ਪੜਨ ਲਈ ਗਿਆ ਸੀ ਤੇ ਹੁਣ ਵਰਕ ਪਰਮਿਟ ਤੇ ਕੰਮ ਕਰ ਰਿਹਾ ਸੀ ਤੇ ਟਰਾਲੇ ਤੇ ਕੰਮ ਕਰਦਾ ਸੀ ਟਰਾਲਿਆਂ ਦੇ ਆਪਸ ਵਿੱਚ ਹੀ ਦੋ ਟਰਾਲਾਂ ਦੀ ਟੱਕਰ ਹੋਣ ਦੇ ਨਾਲ ਇਹ ਵਿਚਾਰਾ ਸੁਤਾ ਪਿਆ ਸੀ ਸੁਦਾ ਡਰਾਈਵਰ ਚਲਾਉਂਦਾ ਸੀ ਤੇ ਸਾਨੂੰ ਤਾਂ ਕੱਲ ਸ਼ਾਮ ਨੂੰ ਸਵੇਰੇ ਪਤਾ ਲੱਗਿਆ ਵੀ ਮੁੰਡੇ ਦੀ ਮੌਤ ਹੋ ਗਈ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਗਰੀਬ ਪਰਿਵਾਰ ਦਾ ਇੱਕੋ ਇੱਕ ਬੱਚਾ ਸੀ ਇਹਨਾਂ ਦੀ ਵਾਪਸ ਕੀਤੀ ਹੋਵੇ ਇਹਨਾਂ ਨੂੰ ਵਿਚਰਨ ਨੂੰ ਸੜਕ ਕੋਈ ਨਾ ਕੋਸ ਸਰਕਾਰ ਵੱਲੋਂ ਹੌਸਲਾ ਫੜਾਈ ਕੀਤੀ ਜਾਵੇ ਸਾਡੀ ਤਾਂ ਇਹ ਬੇਨਤੀ ਹੈ ਵੀ ਉਹਦੀ লাশ ਇੱਥੇ ਪਹੁੰਚਦੀ ਕੀਤੀ ਜਾਵੇ ਤੇ ਅਸੀਂ ਉਹਦੀ ਕਿਰਾ ਕਰਮ ਕਰ ਸਕੀਏ ਸਾਡੀ ਤਾਂ ਇਹੀ ਬੇਨਤੀ ਆ ਜੀ ਹਾਂ ਬੇਟਾ ਮੈਂ ਅਰਸ਼ੀਪ੍ਰੀ ਸਿੰਘ ਆ ਸਾਨੂੰ ਕੱਲ 7:30 ਵਜੇ ਪਤਾ ਲੱਗਿਆ ਤੇ ਕਿਉਂਕਿ ਉਦੋਂ ਉਹ ਦਿਨ ਹੀ ਪੈਕ ਤੋਂ ਉਤਪਰਾਏ ਸੀ ਗੱਡੀ ਲੈ ਕੇ ਆਪ ਉਹ ਸੁੱਤੇ ਪੈਸੀ ਦੂਜਾ ਮੁੰਡਾ ਜਿਹੜੀ ਡੱਤ ਹੋਇਆ ਚਲਾ ਰਿਹਾ ਸੀ ਗਾ ਜੀ ਇਧਰੋਂ ਇੱਕ ਟਰਾਲਾ ਚੜ੍ਹਦਾ ਸੀ ਉਹ ਹਰਿਆਣੇ ਦੇ ਸੀ ਬੱਸ ਆਸ ਵਿੱਚ ਸਿੱਧੀ ਟੱਕਰ ਹੋ ਗਈ ਜੀ ਸਾਵੇ ਜਰ ਪਿਆਸ ਹੀ ਮਗਰ ਬੇਟਾ ਮੇਰਾ ਦੂਜਾ ਮੁੰਡਾ ਉਹ ਪਿਆਸੁੱਤੇ ਰਹਿ ਗਿਆ ਸੱਚ ਸੱਤ ਆਉਤੇ ਕਿ ਦੋ ਜਣੇ ਸੀਗੇ ਹਾਂਜੀ ਦੋ ਜਣੇ ਸੀ ਕਿ ਕਿੰਨੇ ਸਾਲ ਹੋ ਗਏ ਸੀ ਬੇਟਨ ਉੱਥੇ ਗਏ ਨੂੰ ਹੁਣ ਕੋਣ ਇੱਕ 4 ਸਾਲ ਹੋ ਗਏ ਜੀ ਨਿੱਕੀ ਜਿਗ ਹਾਂਜੀ ਹੁਣ ਬਰਕਰਾਰ ਰਹੇ ਸੀ ਕੀ ਕੱਲਾ ਕੱਲਾ ਮੁੰਡਾ ਸੀ ਤੁਹਾਡਾ ਹਾਂਜੀ ਕੋਈ ਬੇਟਾ ਸੀ ਤੇ ਜੀ ਤੁਸੀਂ ਇੱਥੇ ਖੇਤੀ ਕਰਦੇ ਹੋ ਹਾਂਜੀ 23 ਸਾਲ ਦੀ ਉਮਰ ਆ 24 ਸਾਲ ਲੱਗਿਆ ਗਿਆ ਉਹਨਾਂ ਨੂੰ